ਡਿਬੇਟ ਰੱਖੀ ਸੀ, ਅਸੀਂ ਸਾਰੇ ਐਮਪੀ ਕੈਂਡੀਡੇਟ ਬੁਲਾਏ ਸੀ ਤਾਂ ਕਿ ਉਹ ਆ ਕੇ ਦੱਸਣ ਉਹਨਾਂ ਦਾ ਵਿਜ਼ਨ ਕੀ ਹੈ, ਉਹਨਾਂ ਦਾ ਨਸ਼ਾ। ਅਨਿਲ ਜੋਸ਼ੀ ਜੀ ਮੰਤਰੀ ਵੀ ਰਹੇ ਆ, ਅਸੀਂ ਉਹਨਾਂ ਨੂੰ ਵੀ ਬੇਨਤੀ ਕੀਤੀ ਸੀ ਕਿ ਵਪਾਰੀਆਂ ਦੇ ਖਿਲਾਫ, ਜੇਕਰ ਤੁਸੀਂ ਚਿੱਟੇ ਦੇ ਖਿਲਾਫ ਹੋ ਤੇ ਜੋਸ਼ੀ ਜੀ ਕੋਲੋਂ, ਐਮਪੀ ਕੈਂਡੀਡੇਟ ਕੋਲ 4 ਮਿੰਟ ਦਾ ਟਾਈਮ ਨਹੀਂ ਹੈਗਾ, ਜਾ ਕੇ ਜਨਤਾ ਇੱਥੇ ਦੱਸ ਸਕਣ ਜਨਤਾ ਦੀ ਕਚਹਿਰੀ 'ਚ ਅਸੀਂ ਕਿਵੇਂ ਚਿੱਟਾ ਖਤਮ ਕਰਾਂਗੇ। ਅਸੀਂ ਬੇਨਤੀ ਕੀਤੀ ਸੀ ਜਿਹੜੇ ਇਮਾਨ ਸਿੰਘ ਹੈ ਅੰਮ੍ਰਿਤਸਰ ਅਕਾਲੀ ਦਲ ਦੇ, ਪਰ ਉਹ ਵੀ ਨਹੀਂ ਪਹੁੰਚੇ। ਸਾਡੇ ਕੋਲ ਸਿਰਫ ਇੱਕ ਸ਼ਖਸ ਜਿਹੜਾ ਬਾਲਕ੍ਰਿਸ਼ਨ ਸ਼ਰਮਾ, ਜਿਹੜਾ ਕਿਸੇ ਤਾਲੁਕ ਦਾ ਮੁਹਤਾਜ ਨਹੀਂ, ਜਿਹੜਾ ਹਰ ਵੇਲੇ ਜਨਤਾ ਦੀ ਸੇਵਾ ਕਰਦਾ ਹੈ। ਮੈਂ ਤਾਂ ਕਹਿੰਦਾ
ਮੈਂ ਦਾਸ ਜਾਗਦਾ ਜਮੀਰ ਸੁਭਾਸ਼ ਸਹਿਗਲ ਪਿਛਲੇ ਲੰਬੇ ਸਮੇਂ ਤੋਂ 8-10 ਸਾਲ ਤੋਂ ਚਿੱਟੇ ਦੇ ਖਿਲਾਫ ਆਵਾਜ਼ ਬੁਲੰਦ ਕਰਦਾ ਆ ਰਿਹਾ ਵਾਂ ਔਰ ਮੈਂ ਇਸ ਦੇ ਖਿਲਾਫ ਕਈ ਕਾਰਵਾਈਆਂ ਵੀ ਕਰਾਈਆਂ ਜਿਹੜੇ ਸੰਬੰਧਿਤ ਅਧਿਕਾਰੀ ਹੈ ਔਰ ਜਿਹੜੇ ਲੋਕ ਚਿੱਟਾ ਕਰਦੇ ਆ ਉਹਨਾਂ ਨੂੰ ਸਮਝਾਇਆ, ਸਹੀ ਰਸਤੇ ਲਿਆਂਦਾ ਹੈ, ਉਹਨਾਂ ਦਾ ਇਲਾਜ ਵੀ ਕਰਾਇਆ ਹੈ। ਅੱਜ ਇੱਕ ਅਸੀਂ ਡਿਬੇਟ ਰੱਖੀ ਸੀ ਵੀ ਇਲੈਕਸ਼ਨ ਦਾ ਬਿਗਲ ਵੱਜ ਚੁੱਕਿਆ, ਚੁਣਾਵੀ ਬੁਖਾਰ ਚੱਲ ਰਿਹਾ ਹੈ। ਅਸੀਂ ਜਿਹੜੇ
ਸਾਰਾ ਪੰਜਾਬ ਹੀ ਤੁਹਾਡੇ ਨਾਲ ਚੱਲੂਗਾ। ਤੁਸੀਂ ਸੀਐਮ ਸਾਹਿਬ ਨੂੰ ਕੰਪੈਲ ਕਰੋ ਇਹਨਾਂ ਮੁੱਦਿਆਂ ਦੇ ਉੱਪਰ ਐਕਸ਼ਨ ਲੈਣ ਔਰ ਟੀਮਾਂ ਬਣਾਉਣ। ਅਸੀਂ ਇਹਨਾਂ ਦੇ ਨਾਲ, ਕਿਸਾਨ ਯੂਨੀਅਨ ਵੀ ਇਹਨਾਂ ਨਾਲ ਚੱਲਣ ਨੂੰ ਤਿਆਰ ਆ। ਗਰਾਊਂਡ
ਸਮੇਤ ਆਪਣੇ ਸਮਝਦਾ ਲੀਡਰਾਂ ਵਾਸਤੇ, ਕਿਉਂਕਿ ਕੋਸ਼ਿਸ਼, ਚਲੋ ਅਸੀਂ ਤੇ 5-7 ਸਾਲ ਤੋਂ ਸਰਕਾਰ ਦੇ ਵਿੱਚ ਨਹੀਂ ਸੀਗੇ, ਮੈਂ ਤਾਂ ਕੁਝ ਹਫ਼ਤੇ ਤੋਂ ਹੀ ਇਸ ਸਰਕਾਰ ਦਾ ਇੱਕ ਹਿੱਸਾ ਬਣਿਆ। ਕੋਸ਼ਿਸ਼ ਕਰਾਂਗੇ। ਮੈਨੂੰ ਯਾਦ ਆ ਕਿ ਮੈਂ ਪਿਛਲੀ ਵਾਰ ਇੱਕ ਸਾਡੇ ਤਰਨਤਾਰਨ ਰੋਡ ਤੇ ਇੱਕ ਅਰਜਨ ਦੇਵ ਨਗਰ ਆ, ਉਹਦਾ ਨਾਂ ਤੇ ਆ ਗੁਰੂ ਅਰਜਨ ਦੇਵ ਨਗਰ, ਪਰ ਉੱਥੇ ਘਰ ਘਰ ਦੇ ਵਿੱਚ ਚਿੱਟਾ ਵੜਿਆ ਪਿਆ ਸੀ, ਘਰ ਘਰ ਦੇ ਨਸ਼ਾ। ਮੈਂ ਜਦੋਂ ਉੱਥੇ ਗਿਆ, ਇਹ ਗੱਲਾਂ ਹਮੇਸ਼ਾ ਹੀ ਚੱਲਦੀਆਂ। ਮੈਂ ਤੁਹਾਨੂੰ ਦੱਸਦਾ ਕਿ ਮੈਂ 7 ਸਾਲ ਤੇ ਸਰਕਾਰ ਚੋਂ ਵੈਸੇ ਹੀ ਹੁਣ ਬਾਹਰ ਰਿਹਾ ਕਿ ਜਿਨ੍ਹਾਂ ਦੇ ਨਾਲ ਰਿਹਾ ਉਹ ਕਰ ਵੀ ਕੁਝ ਨਹੀਂ ਸਕਦੇ। ਹੁਣ ਮੈਂ ਸਰਕਾਰ ਦੇ ਵਿੱਚ ਆਇਆ ਤੇ ਮੈਨੂੰ 7 ਦਿਨ ਵੀ ਨਹੀਂ ਹੋਏ। ਤੇ ਸੋ ਇਸ ਕਰਕੇ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ। ਸੋ ਇਸ ਕਰਕੇ ਮੈਂ ਸੀਐਮ ਸਾਹਿਬ ਨੂੰ ਮਿਲਾਂਗਾ, ਧਾਰੀਵਾਲ ਸਾਹਿਬ ਨੂੰ ਮਿਲਾਂਗਾ, ਸਾਰਿਆਂ ਨੂੰ ਮਿਲਾਲ ਕਰਾਂਗਾ। ਬੇਸ਼ੱਕ ਸਹਿਗਲ ਸਾਹਿਬ ਤੁਸੀਂ ਸਾਡੇ ਨਾਲ ਚੱਲਿਓ, ਤੁਹਾਡੀ ਅਸੀਂ ਸੀਐਮ ਸਾਹਿਬ ਨਾਲ ਮੀਟਿੰਗ ਕਰਾਵਾਂਗੇ। ਤੁਹਾਡੇ ਮਨ ਦੀ ਤਸੱਲੀ ਹੋਣੀ ਜ਼ਰੂਰੀ ਆ, ਲੋਕਾਂ ਦੀ ਤਸੱਲੀ ਹੋਣੀ ਜ਼ਰੂਰੀ ਆ। ਔਰ ਤੁਸੀਂ ਵਧੀਆ ਬੰਦੇ ਹੋ, ਸ਼ਾਇਦ ਹੋ ਸਕਦਾ ਸਾਡੇ ਨਾਲੋਂ ਵਧੀਆ ਸੁਝਾਅ ਤੁਹਾਡੇ ਕੋਲ ਹੋਣ, ਤੁਸੀਂ ਉਹਨਾਂ ਨੂੰ ਜਾ ਕੇ ਵਧੀਆ ਸੁਝਾਅ ਦੇ ਸਕੋ ਕਿ ਆਪਾਂ ਇਸ ਤਰੀਕੇ ਨਾਲ ਨਸ਼ਾ ਬੰਦ ਕਰ ਸਕਦੇ ਤੇ ਆਪਾਂ ਸਾਰੇ ਤਗੜੇ ਹੋ ਕੇ ਇੱਕ ਟੀਮ ਵਧੀਆ ਬਣਾ
ਅਸੀਂ ਇੱਕ ਚੋਲ ਦਿੰਨੇ ਆ।
ਸਵਾਲ ਕਰਦੇ ਨੇ ਕੁੰਵਰ ਵਿਜੇ ਪ੍ਰਤਾਪ ਮੌਜੂਦਾ ਸਰਕਾਰ ਦੇ ਐਮਐਲਏ ਨੇ।
ਹਾਂਜੀ। ਹਾਂਜੀ, ਹਾਂਜੀ।
ਉਹ ਸਵਾਲ ਕਰਦੇ ਨੇ ਔਰ ਆਵਾਜ਼ ਵੀ ਚੱਕਦੇ ਨੇ, ਕਈ ਤਰ੍ਹਾਂ ਦੇ ਨਸ਼ੇ ਬਾਰੇ ਗੱਲ ਕਰਦੇ ਨੇ। ਉਹਨਾਂ ਦੀ ਐਮਐਲਏ ਦੀ ਆਵਾਜ਼ ਨਹੀਂ ਸੁਣੀ ਜਾਂਦੀ ਤੇ ਤੁਸੀਂ ਆਮ ਆਦਮੀ ਦੀ ਕਿੱਦਾਂ ਸੁਣੀ ਜਾਏਗੀ?
ਦੇਖੋ, ਉਹ ਸਤਿਕਾਰਯੋਗ ਨੇ, ਉਹ ਤੇ ਵੈਸੇ ਹੀ ਉਹ ਤੇ ਸਤਿਕਾਰਯੋਗ ਨੇ, ਸੀਨੀਅਰ ਨੇ, ਉਹ ਆਪ ਇਹਨਾਂ ਮਹਿਕਮਿਆਂ ਦੇ ਵਿੱਚ ਰਹੇ ਆ ਤੇ ਬੜੀ ਬਖੂਬੀ ਉਹ ਇਹਨਾਂ ਕੰਮਾਂ ਨੂੰ ਨੱਥ ਪਾਉਣੀ ਜਾਣਦੇ ਆ। ਠੀਕ, ਉਹਨਾਂ ਦਾ ਸੁਝਾਅ ਲੈਣਾ ਚਾਹੀਦਾ ਵਾ ਸਰਕਾਰ ਨੂੰ, ਉਹਨਾਂ ਦੀ ਗੱਲ ਸੁਣਨੀ ਚਾਹੀਦੀ, ਉੱਤੇ ਅਸਰ ਕਰਨਾ ਚਾਹੀਦਾ, ਕਿਉਂਕਿ ਉਹ ਬੜੇ ਵੱਡੇ ਅਹੁਦਿਆਂ ਤੇ ਰਹੇ ਆ। ਸੋ ਇਸ ਕਰਕੇ ਉਹਨਾਂ ਦਾ ਸੁਝਾਅ ਲੈਣਾ ਚਾਹੀਦਾ ਤੇ ਜ਼ਰੂਰ ਠੱਲ ਪਾਉਣੀ ਚਾਹੀਦੀ। ਠੀਕ ਹੈ।
ਕਿਸੇ ਪਿੰਡ ਵਿੱਚ ਕਿਸੇ ਘਰ ਮੁੰਡਾ ਜੰਮਦਾ ਹੈ ਜਾਂ ਵਿਆਹ ਹੁੰਦਾ ਹੈ, ਉੱਥੇ ਭੰਡ ਮਰਾਸੀ ਤੇ ਖੁਸਰੇ ਪਹੁੰਚ ਜਾਂਦੇ ਆ। ਉਹਨਾਂ ਦੀ ਖੁਫੀਆ ਕਿੰਨੀ ਤੇਜ਼ ਹੈ। ਸਾਡੀ ਪੰਜਾਬ ਪੁਲਿਸ ਵਿੱਚ ਇੰਟੈਲੀਜੈਂਸ ਹੈ, ਵਿਜੀਲੈਂਸ ਹੈ, ਸੀਆਈਡੀ ਹੈ, ਜਿਨ੍ਹਾਂ ਨੂੰ ਅਸੀਂ ਕਰੋੜਾਂ ਰੁਪਏ ਤਨਖਾਹ ਦਿੰਦੇ ਆ, ਸਾਡੇ ਟੈਕਸਾਂ 'ਚ ਜਾਂਦੇ ਆ। ਕੀ ਇਹਨਾਂ ਪੁਲਿਸ ਅਫਸਰਾਂ ਦੀ ਸੀਆਈਡੀ ਇੰਨੀ ਨਹੀਂ ਹੈਗੀ? ਇਹਨਾਂ ਨੂੰ ਪਤਾ ਨਹੀਂ ਵੀ ਕਿੱਥੇ ਸਮੈਕ ਵੇਖਦੀ ਪਈ ਏ, ਕਿੱਥੇ।